ਪਹਿਲੀ ਗੱਲ, ਜਦੋਂ ਅਸੀਂ ਹਾਕਮ ਸ਼੍ਰੇਣੀਆਂ ਦੀ ਗੱਲ ਕਰਦੇ ਹਾਂ, ਹਾਕਮਾਂ ਬੰਦਿਆਂ ਦੀ ਗੱਲ ਕਰਦੇ ਹਾਂ, ਤਾਂ ਸਾਨੂੰ ਇਹ ਸਮਝਣਾ ਚਾਹੀਦਾ ਕਿ ਹਾਕਮ ਸਿਰਫ ਫੌਜ ਤੇ ਪੁਲਿਸ ਨਾਲ ਹੀ ਕਾਬੂ ਨਹੀਂ ਕਰਦੇ, ਉਹ ਆਪਣੇ ਵਿਚਾਰਾਂ ਨਾਲ ਤੁਹਾਡੇ ਦਿਮਾਗਾਂ ਨੂੰ ਵੀ ਕੰਟਰੋਲ ਕਰਦੇ ਨੇ। ਅਸਲ ਹਥਿਆਰ ਹੁੰਦਾ ਜਦੋਂ ਤੁਸੀਂ ਹਕੂਮਤ ਦੇ ਵਿਚਾਰਾਂ ਦਾ ਸ਼ਿਕਾਰ ਹੋ ਜਾਓ, ਉਹਦੇ ਧਾਰਨੀ ਹੋ ਜਾਓ, ਉਹਦੇ ਅਨੁਸਾਰ ਅਮਲ ਕਰਨ ਲੱਗ ਪਵੋ। ਇਸੇ ਕਰਕੇ ਆ ਤਬਦੀਲੀ ਦੀ ਜੋਤ, ਬਦਲਾਅ ਦੀ ਜੋਤ, ਬਗਾਵਤ ਦੀ ਜੋਤ ਸਭ ਤੋਂ ਪਹਿਲਾਂ ਮੱਥੇ 'ਚ ਪੈਦਾ ਹੁੰਦੀ ਆ। ਬਗਾਵਤ ਵੀ ਸਭ ਤੋਂ ਪਹਿਲਾਂ ਮੱਥੇ 'ਚ ਪੈਦਾ ਹੁੰਦੀ ਆ, ਉਸ ਤੋਂ ਬਾਅਦ ਉਹ ਅਮਲ ਦੇ ਵਿੱਚ ਆਉਂਦੀ ਆ। ਹੁਣ ਤੱਕ ਦਾ ਇਤਿਹਾਸ ਵੀ ਇਹੀ ਦੱਸਦਾ। ਸਾਨੂੰ ਇਹ ਮੰਨ ਲੈਣਾ ਚਾਹੀਦਾ ਕਿ ਪਿਛਲੇ ਲਗਭਗ 40-50 ਸਾਲਾਂ ਤੋਂ ਪੰਜਾਬ ਨੂੰ, ਪੰਜਾਬੀਆਂ ਨੂੰ, ਜਿਨ੍ਹਾਂ ਬਾਰੇ ਸੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਹਾਕਮ ਸ਼੍ਰੇਣੀਆਂ ਨੇ ਉਹਦੀ ਵਿਚਾਰਧਾਰਾ ਨੇ ਪੈਰੋਂ ਉਖੇੜ ਲਿਆ। ਜੋ ਸਾਨੂੰ ਸੇਧ ਮਿਲੀ ਆ, ਸਰਬੱਤ ਦੇ ਭਲੇ ਦੀ ਸੇਧ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕੀ ਰੀਸ। ਪਾਪਾਂ ਬਾਝੋਂ ਹੋਵੇ ਨਾਹੀ ਮੋਇਆ ਸਾਥ ਨਾ ਜਾਏ। ਕਾਮਰੇਡਾਂ ਦੇ ਜਿਹੜੇ ਨਾਅਰੇ ਹੁੰਦੇ ਸੀ, ਉਹਨਾਂ ਦੇ ਸਰੋਤ ਵੀ ਜ਼ਿਆਦਾ ਕਰਕੇ ਗੁਰਬਾਣੀ ਚੋਂ ਨੇ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਵਣ ਬੈਠੇ ਸੁੱਤੇ। ਸੋ ਇਸ ਕਰਕੇ ਸਭ ਤੋਂ ਵੱਡੀ ਸਮੱਸਿਆ ਸਾਡੀ ਇਹ ਆ, ਅਸੀਂ ਇਕੱਠੇ ਆ, ਅਸੀਂ ਲੜਦੇ ਵੀ ਆ, ਪਰ ਸਾਡੇ ਵਿਚਾਰਾਂ ਦੇ ਵਿੱਚ ਬਹੁਤ ਵੱਡਾ ਘਚੋਲਾ ਪਾਤਾ। ਕਦੇ ਇੱਕ ਹਥਿਆਰ ਨਾਲ, ਕਦੇ ਦੂਜੇ ਹਥਿਆਰ ਨਾਲ ਸਾਨੂੰ ਮਾਰਿਆ ਵੀ ਜਾ ਰਿਹਾ, ਕੁਚਲਿਆ ਵੀ ਜਾ ਰਿਹਾ। ਜਦੋਂ ਪੰਜਾਬ ਤੋਂ ਸੰਘਰਸ਼ ਉੱਠਿਆ ਮੁਲਕ ਨੂੰ ਫੈਡਰਲ ਢਾਂਚਾ ਬਣਾਉਣ ਲਈ, ਕਹਿਣ ਨੂੰ ਤੁਸੀਂ ਕਹਿੰਦੇ ਹੋ ਫੁੱਲਾਂ ਦਾ ਗੁਲਦਸਤਾ, ਫੁੱਲ ਮੁਰਝਾ ਰਹੇ ਨੇ, ਉਹਨਾਂ ਤੇ ਕੋਈ ਇੱਕ ਰੰਗ ਚਾੜ੍ਹਿਆ ਜਾ ਰਿਹਾ। ਜਦੋਂ ਇਹ ਆਵਾਜ਼ ਉੱਠੀ, ਉਦੋਂ ਪੰਜਾਬ ਤੇ ਵੱਡਾ ਹਮਲਾ ਹੋਇਆ। ਵੱਡੇ ਹਮਲੇ ਦੇ ਜਵਾਬ ਦੇ ਵਿੱਚ ਫੇਰ ਇੱਕ ਵੱਡੀ ਲਹਿਰ ਉੱਠੀ। ਰਣਜੀਤ ਸਿੰਘ ਕੁੱਕੀ ਗਿੱਲ ਵਰਗੇ ਜਿਹੜੇ ਖਾਂਦੇ ਪੀਂਦੇ ਘਰਾਂ ਦੇ ਮੁੰਡੇ ਸੀ, ਵਧੀਆ ਜੀਵਨ ਜਿਉਂਦੇ ਸੀ, ਉੱਚੀਆਂ ਪੜ੍ਹਾਈਆਂ, ਬਾਹਰਲੀਆਂ ਯੂਨੀਵਰਸਿਟੀਆਂ 'ਚ ਦਾਖਲੇ ਲੈਣੇ ਸੀ, ਸਿਰਾਂ ਤੇ ਕੱਫਣ ਬੰਨ੍ਹ ਕੇ ਤੁਰੇ।
ਉਦੋਂ ਸਾਡੀ ਜਵਾਨੀ ਨੂੰ ਮਾਰਨ ਦਾ ਹਮਲਾ ਕੀ ਸੀ? ਨੌਜਵਾਨਾਂ ਨੂੰ ਫੜ ਫੜ ਝੂਠੇ ਮੁਕਾਬਲਿਆਂ 'ਚ ਮਾਰਨਾ। ਉਦੋਂ ਹਰ ਇੱਕ ਦਾ ਫਰਜ਼ ਸੀ, ਮਤਭੇਦ ਹੁੰਦੇ ਨੇ, ਹਮੇਸ਼ਾ ਹੁੰਦੇ ਨੇ, ਕਿ ਝੂਠੇ ਪੁਲਿਸ ਮੁਕਾਬਲਿਆਂ ਖਿਲਾਫ ਲੜਿਆ ਜਾਵੇ, ਬੋਲਿਆ ਜਾਵੇ, ਨੌਜਵਾਨੀ ਨੂੰ ਬਚਾਇਆ ਜਾਵੇ। ਨੌਜਵਾਨਾਂ ਨੂੰ ਕੁਚਲ ਕੇ, ਸੁਪਨੇ ਮਾਰ ਕੇ ਫਿਰ ਸੱਭਿਆਚਾਰਕ ਲਹਿਰ ਚਲਾਤੀ ਇੱਕ ਨਸ਼ਿਆਂ ਵਾਲੀ, ਦਾਰੂ ਪੀਣ ਵਾਲੀ। ਹੁਣ ਅੱਜ ਆਪਾਂ ਫੇਰ ਉਹੀ ਨਸ਼ਿਆਂ ਦੀ ਗੱਲ ਕਰਦੇ ਹਾਂ। ਪੰਜਾਬੀ ਦਾ ਇੱਕ ਬਹੁਤ ਵੱਡਾ ਕਵੀ ਹੋਇਆ ਪਾਸ਼, ਉਹਨੇ ਕਿਹਾ ਸੀ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ। ਪੰਜਾਬ ਦੇ ਸੁਪਨੇ ਗਿਣ ਮਿੱਥ ਕੇ ਮਾਰੇ ਨੇ, ਬੜਾ ਲੁੱਟਿਆ ਗਿਆ, ਬੜਾ ਕੁੱਟਿਆ ਗਿਆ। ਜਿਵੇਂ ਅੱਜ ਕਹਿੰਦੇ ਆ ਨਾ ਆਪਾਂ, ਨਸ਼ਿਆਂ ਦੇ ਵਿੱਚ ਸਿਰਫ ਨੌਜਵਾਨੀ ਨਹੀਂ, ਸਾਡੀਆਂ ਧੀਆਂ ਭੈਣਾਂ ਵੀ ਇਹਦਾ ਸ਼ਿਕਾਰ ਹੋ ਰਹੀਆਂ ਨੇ। ਉਦੋਂ ਝੂਠੇ ਮੁਕਾਬਲੇ ਥਾਣਿਆਂ 'ਚ ਜ਼ਬਰ ਸਾਡੀਆਂ ਧੀਆਂ ਭੈਣਾਂ ਤੇ ਉਦੋਂ ਵੀ ਨਾਲ ਹੁੰਦਾ ਰਿਹਾ, ਕਿਸੇ ਵੀ ਗਿਣਤੀ 'ਚ ਹੁੰਦਾ ਰਿਹਾ। ਇਹ ਅਸਲ 'ਚ ਨੋਕ ਆ। ਪੰਜਾਬੀ ਟ੍ਰਿਬਿਊਨ ਦਾ ਐਡੀਟੋਰੀਅਲ ਸੀ, ਉਹਦੇ ਵਿੱਚ ਅੰਕੜੇ ਦਿੱਤੇ ਨੇ ਕਿ ਪੰਜਾਬ ਦੇ 1 ਲੱਖ ਦੇ ਪਿੱਛੇ 25 ਬੰਦੇ ਨਸ਼ਾ ਖਾਂਦੇ ਨੇ। ਕਈ ਵਾਰ ਤਾਂ ਅਸੀਂ ਬਹੁਤ ਵਧਾ ਕੇ ਗੱਲ ਕਰ ਦਿੰਦੇ ਆ, ਕਈ ਵਾਰ ਅਸੀਂ ਗੋਲਦੇ ਵੀ ਨਹੀਂ, ਪਰ ਇਹ ਦੇਸ਼ ਦੇ ਵਿੱਚ 1 ਲੱਖ ਪਿੱਛੇ ਜੇ 25 ਨਸ਼ੇੜੀ ਨੇ, ਦੇਸ਼ ਦੇ ਪ੍ਰਸੰਗ 'ਚ ਸਭ ਤੋਂ ਜ਼ਿਆਦਾ ਨੇ ਪੰਜਾਬ 'ਚ। ਮਤਲਬ ਇਹ ਤੇ ਬੜਾ ਘਬਰਾਉਣ ਦੀ ਵੀ ਲੋੜ ਨਹੀਂ। ਘਬਰਾਉਣ ਦੀ ਲੋੜ ਜਦੋਂ ਮੈਂ ਕਹਿੰਦਾ ਅਣਗੌਲਿਆ ਨਹੀਂ ਕਰਨਾ, ਇਹਨਾਂ ਦੇ ਖਿਲਾਫ ਲੜਿਆ ਜਾ ਸਕਦਾ, ਇਹਨਾਂ ਨੂੰ ਕਾਬੂ ਕੀਤਾ ਜਾ ਸਕਦਾ, ਇਹਨਾਂ ਨੂੰ ਕੰਟਰੋਲ ਕੀਤਾ ਜਾ ਸਕਦਾ, ਪਰ ਕੀਤਾ ਉਦੋਂ ਜਾਊ ਜਦੋਂ ਸਾਡੇ ਮਸਤਕ ਦੇ ਵਿੱਚ ਜੋਤ ਜਗੂਗੀ। ਕੱਲੀ ਇਹੀ ਗੱਲ ਨਹੀਂ ਕਿ ਗੁਰੂ ਸਾਹਿਬਾਨ ਨੇ ਕੀ ਕਿਹਾ, ਕਮਿਊਨਿਸਟਾਂ ਦੇ ਆਗੂ ਆ ਲੈਨਨ, ਉਹਨੇ ਵੀ ਕਿਹਾ ਸੁਪਨੇ ਲੈਣੇ ਚਾਹੀਦੇ ਨੇ, ਬਹੁਤ ਵੱਡੇ ਸੁਪਨੇ ਲੈਣੇ ਚਾਹੀਦੇ ਨੇ। ਬਹੁਤ ਖੱਬੇ ਪੱਖੀ ਲੇਖਕ ਵੱਡਾ ਹੋਇਆ ਰਸੂਲ ਹਮਜ਼ਾਤੋਵ, ਉਹ ਕਹਿੰਦਾ ਜੇ ਤੁਸੀਂ ਆਪਣਾ ਨਿਸ਼ਾਨਾ ਰੋਟੀ ਹੀ ਮਿੱਥ ਕੇ ਤੁਰੋਗੇ ਤਾਂ ਸਾਰੀ ਉਮਰ ਰੋਟੀ ਦੇ ਲਈ ਹੀ ਭਟਕਦੇ ਰਹੋਗੇ। ਇਸ ਕਰਕੇ ਵੱਡੇ ਨਿਸ਼ਾਨੇ ਮਿੱਥਣ ਦੀ ਲੋੜ ਆ ਜਿਹੜੇ ਸੰਭਵ ਨੇ। ਸਿਆਸੀ ਤੌਰ ਤੇ ਬਹੁਤ ਵੱਖਰੇ ਵਿਚਾਰ ਨੇ, ਪਰ ਇੱਕ ਗੱਲ ਸਮਝ ਲਓ ਤੁਸੀਂ, ਪੰਜਾਬ 'ਚ ਰਵਾਇਤੀ ਸਿਆਸਤ ਫੇਲ ਹੋ ਗਈ, ਲੋਕਾਂ ਨੇ ਖੁਰਚ ਕੇ ਰੱਖਤੀ, ਤੇ ਜਿਹੜੀ ਸਾਡੀ ਸਿਆਣਪ ਵੀ ਆ ਨਾ, ਉਹਨੂੰ ਵੀ ਨਵਿਆਉਣ ਦੀ ਲੋੜ ਆ, ਉਹਨੂੰ ਵੀ ਸਾਣ ਤੇ ਲਾਉਣ ਦੀ ਲੋੜ ਆ। ਜਿਹੜੀਆਂ ਪੁਰਾਣੀਆਂ ਗੱਲਾਂ ਨੇ, ਪੁਰਾਣੇ ਨੇ, ਉਸ ਹਿਸਾਬ ਨਾਲ ਲੜਾਈ ਆ ਜਿਹੜੀ, ਉਹ ਨਾ ਨਵੀਂ ਉਸਰਨੀ ਆ, ਨਾ ਅੱਗੇ ਵਧਣੀ ਆ।
ਨਸ਼ਿਆਂ ਦੀ ਸਿਆਸਤ ਆ। ਕਿਸੇ ਵੀ ਸਮਾਜ ਦੇ ਵਿੱਚ ਤਬਦੀਲੀ ਦੇ ਦੋ ਰਾਹ ਨੇ। ਇੱਕ ਤਾਂ ਸੱਤਾ ਤੇ ਕਬਜ਼ਾ ਕਰਕੇ ਨੀਤੀਆਂ ਬਦਲੋ, ਫੈਸਲੇ ਬਦਲੋ, ਕਾਰਜਸ਼ੈਲੀ ਬਦਲੋ। ਸਰਕਾਰੀ ਤੰਤਰ ਜਿਹੜਾ ਲੋਕਾਂ ਦੇ ਟੈਕਸਾਂ ਦੇ ਖਜ਼ਾਨੇ ਚੋਂ ਅਰਬਾਂ ਖਰਬਾਂ ਰੁਪਈਏ ਤਨਖਾਹ ਲੈਂਦਾ, ਕੰਮ ਕਰਨ ਦੇ ਪੈਸੇ ਲੈਂਦਾ, ਉਹਨੂੰ ਜਵਾਬਦੇਹ ਬਣਾਓ। ਦੂਜਾ ਰਾਹ ਅੰਦੋਲਨ ਖੜਾ ਕਰੋ। ਪੰਜਾਬ ਨੇ ਕਿਸਾਨ ਅੰਦੋਲਨ ਖੜਾ ਕੀਤਾ ਨਾ, ਸਾਰਿਆਂ ਨੇ ਮਿਲ ਕੇ ਕੀਤਾ ਨਾ, ਨਾਅਰੇ ਵਾਲਿਆਂ ਦੀ ਤੇ ਜੈਕਾਰੇ ਵਾਲਿਆਂ ਦੀ ਏਕਤਾ ਹੋਈ ਆ ਨਾ। ਤਾਜ਼ਾ ਉਦਾਹਰਨ ਸਾਡੇ ਸਾਹਮਣੇ ਪਈ ਆ। ਹਰ ਚੀਜ਼ ਦੇ ਵਿੱਚ ਸਿਆਸਤ ਫੈਸਲਾ ਕੁਨ ਆ। ਜਦੋਂ ਕੇਂਦਰ ਸਰਕਾਰ ਨੇ NDPS act ਬਣਾਇਆ, ਉਦੋਂ ਹੀ ਪਤਾ ਲੱਗ ਗਿਆ ਸੀ ਵੀ ਇਹ ਗੱਲ ਕਿੱਧਰ ਨੂੰ ਜਾਊ। ਰਵਾਇਤੀ ਨਸ਼ਿਆਂ ਤੇ ਐਡੀ ਸਖਤੀ ਕਰਤੀ। ਪੰਜਾਬ ਦੇ ਵਿੱਚ ਆਪਾਂ ਸਾਰੇ ਰਹਿੰਦੇ ਆ, ਨਸ਼ਾ ਕਿਤੇ ਦੁਨੀਆ ਤੋਂ ਖਤਮ ਤਾਂ ਨਹੀਂ ਹੋਇਆ, ਪਰ ਕੰਟਰੋਲ ਬਹੁਤ ਕੀਤਾ ਜਾਂਦਾ, ਕਾਬੂ ਕੀਤਾ ਜਾਂਦਾ। ਕਾਬੂ ਕੀਤਾ ਹੋਇਆ ਕਦੇ ਵਰਤਿਆ ਵੀ ਜਾਂਦਾ। ਮੈਂ ਤਾਂ ਆਪ ਵੇਖਿਆ ਵੀ ਜਦੋਂ ਕਿਸੇ ਘਰ ਦਾ ਲੈਂਟਰ ਪੈਣਾ ਹੋਵੇ ਜਾਂ ਰੇਤ ਦੀਆਂ ਟਰਾਲੀਆਂ ਭਰਨੀਆਂ ਹੋਣ ਜਾਂ ਹਾੜ੍ਹੀ ਦੀ ਕੋਈ ਆਫਤ ਆਈ ਹੋਵੇ, ਉਹੋ ਜਿਹੇ ਵੇਲੇ ਮਾੜਾ ਮੋਟਾ ਭੁੱਕੀ ਵਰਤ ਲੈਂਦੇ ਸੀ। ਉਦੋਂ ਕੰਮ ਕਰਨ ਲਈ ਸ਼ਕਤੀ ਸੀ, ਇਹ ਭੁੱਲ ਜਾਂਦੇ ਸੀ, ਉਸ ਤੋਂ ਬਾਅਦ ਕਿਸੇ ਦੇ ਚਿੱਤ ਚੇਤੇ ਨਹੀਂ ਹੁੰਦਾ ਸੀ। ਜਦੋਂ ਭੁੱਕੀ ਆ ਜਿਹੜੀ 500 ਰੁਪਏ ਕਿਲੋ ਵਾਲੀ 5000 ਕਿਲੋ ਦੀ ਵਿਕਣ ਲੱਗੀ, ਤੇ ਫਿਰ ਪਤਾ ਸੀ ਗੋਲੀਆਂ ਵਾਲੇ ਪਾਸੇ ਨੂੰ ਲੋਕਾਂ ਨੇ ਤੁਰਨਾ, ਮਿੱਥ ਕੇ ਤੋਰਿਆ ਗਿਆ। ਸਾਰੀਆਂ ਦੁਕਾਨਾਂ ਪਿੰਡਾਂ ਦੇ ਵਿੱਚ ਕਿੰਨੀਆਂ ਖੁੱਲੀਆਂ ਹੋਈਆਂ ਨੇ ਤੁਸੀਂ ਕਹੋਗੇ। ਡਰੱਗ ਦੇ ਮਾਮਲੇ ਦੇ ਵਿੱਚ ਸਾਡੇ ਪਿੰਡ ਤਾਂ ਚਾਹੇ ਮੇਰਾ ਸਕਰੌਦੀ ਆ, ਪਰ ਮੈਂ ਰਹਿਣਾ ਮੋਹਾਲੀ ਆ। ਖਰੜ ਇੱਕ ਬੀਬੀ ਇਸ ਨਸ਼ਿਆਂ ਨੂੰ ਰੋਕਣ ਵਾਲੇ ਮਹਿਕਮੇ 'ਚ ਕੰਮ ਕਰਦੀ ਸੀ, ਉਹਨੇ ਇਮਾਨਦਾਰੀ ਨਾਲ ਕੰਮ ਕੀਤਾ। ਹੁਣ ਤਾਂ ਕੀ ਆ ਜੀ, ਇੱਥੋਂ ਸੈਂਪਲ ਫੜਿਆ ਜਾਂਦਾ, ਉੱਥੇ ਜਾ ਕੇ ਬਦਲ ਜਾਂਦਾ, ਰਿਪੋਰਟ ਹੋਰ ਆ ਜਾਂਦੀ ਆ, ਕਿਸੇ ਨੂੰ ਕੋਈ ਪਰਵਾਹ ਹੀ ਨਹੀਂ ਕਿਸੇ ਗੱਲ ਦੀ। ਉਹਨੇ ਇੱਕ ਵੱਡਾ ਸਕੈਂਡਲ ਨੰਗਾ ਕੀਤਾ ਕਿ 5 ਕਰੋੜ ਸ਼ਾਇਦ ਜਿਹੜੀਆਂ ਗੋਲੀਆਂ ਨੇ ਨਾ ਨਸ਼ਾ ਛੁਡਾਊ ਕੇਂਦਰਾਂ 'ਚ ਦਿੱਤੀਆਂ ਜਾਂਦੀਆਂ, ਉਹ ਗਾਇਬ ਹੋ ਗਈਆਂ। ਕਿੱਧਰ ਗਈਆਂ? ਜਿਹੜੀ 2 ਰੁਪਏ ਦੀ ਗੋਲੀ ਆ ਕਿਸੇ ਨੂੰ 50 ਦੀ ਵੇਚਦੇ ਸੀ। ਦਫ਼ਤਰ ਦੇ ਵਿੱਚ ਸਰਕਾਰੀ ਡਿਊਟੀ ਤੇ ਬੈਠੀ ਦਾ ਕਤਲ ਹੋ ਗਿਆ। ਅੱਜ ਤੱਕ ਉਹ ਗੱਲ ਨਹੀਂ ਨਿੱਤਰੀ। ਜਿਵੇਂ ਅੱਜ ਸਟੇਜ ਤੇ ਕਹਿ ਰਹੇ ਸੀ ਨਾ, ਉਹਨਾਂ ਦੇ ਮਾਤਾ ਪਿਤਾ ਆਏ ਹੋਏ ਨੇ ਅੱਜ ਸਾਡੇ ਇਸ ਇਕੱਠ ਦੇ ਵਿੱਚ। ਜਿਹੜੀ ਮੈਂ ਗੱਲ ਕਹਿ ਰਿਹਾ ਸੀ ਨਾ ਵੀ ਲੌਂਗੋਵਾਲ ਜਿਹੜੇ ਨਸ਼ਿਆਂ ਦੇ ਖਿਲਾਫ ਬੋਲਦੇ ਨੇ, ਉਹਨਾਂ ਤੇ ਪਰਚੇ ਦਰਜ ਹੋ ਰਹੇ ਨੇ, ਕਿੰਨੀ ਥਾਂ ਤੇ ਫੜਾਏ ਗਏ ਨੇ। ਇਸ ਲਈ ਲੋਕਾਂ ਦੇ ਜਾਗਰੂਕ ਅੰਦੋਲਨ ਦੀ ਲੋੜ ਆ। ਬੰਦਿਆਂ ਦੇ ਬੰਦੇ ਬਣ ਕੇ ਕੰਮ ਨਹੀਂ ਚੱਲਣਾ, ਬੰਦੇ ਬਦਲ ਕੇ ਦੇਖ ਲਿਆ ਆਪਾਂ। ਵਿਚਾਰ ਬਦਲਣ ਦੀ ਲੋੜ ਆ, ਵਿਚਾਰ ਬਦਲਣ ਦੀ ਲੋੜ ਆ। ਇੱਕ ਨਵੀਂ ਸਿਆਸਤ, ਨਵੀਆਂ ਨੀਤੀਆਂ, ਨਵੇਂ ਸੰਕਲਪ ਘੜ ਕੇ ਉਹਨਾਂ ਨੂੰ ਉਭਾਰਨ ਦੀ ਲੋੜ ਆ।
ਇਸ ਲਈ ਵਿਚਾਰ ਦੇ ਲੜ ਲੱਗਣਾ, ਤੇ ਉਹਨਾਂ ਦਾ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਦਿੱਲੀ ਤੋਂ ਲੈ ਕੇ ਚੰਡੀਗੜ੍ਹ ਤੱਕ ਦਾ ਕਿ ਪੰਜਾਬ ਦੇ ਵਿੱਚ ਕੋਈ ਗੱਲ ਨਿੱਤਰਨ ਨਾ ਦਿਓ। ਅੰਗਰੇਜ਼ੀ ਚ ਕਹਿੰਦੇ ਨੇ to create more and more confusion, ਵੱਧ ਤੋਂ ਵੱਧ ਝੋਲਾ ਪਾਓ। ਕਿਸਾਨ ਅੰਦੋਲਨ ਨੇ ਕੁਝ ਗੱਲਾਂ ਨਿਤਾਰੀਆਂ, ਕਿਸਾਨ ਜਥੇਬੰਦੀ ਨਹੀਂ ਉਹਨਾਂ ਨੂੰ ਸਮਝ ਸਕੀਆਂ, ਅੱਗੇ ਵਧਾ ਨਹੀਂ ਸਕੀਆਂ। ਸੋ ਇਸ ਕਰਕੇ ਜਦੋਂ ਵਿਚਾਰਾਂ ਦਾ ਘਚੋਲਾ ਵੱਡਾ ਹੋਵੇ, ਉਦੋਂ ਵਿਚਾਰਾਂ ਨੂੰ ਨਿਤਾਰਨ ਵੱਲ, ਆਪਸੀ ਸੰਵਾਦ ਵੱਲ ਵੱਧ ਧਿਆਨ ਦੀ ਲੋੜ ਆ। ਬਾਬੇ ਨਾਨਕ ਨੇ ਕਿਹਾ ਨਾ, ਜਬ ਤੱਕ ਦੁਨੀਆ ਰਹੀਏ ਨਾਨਕ ਕਿਸ ਸੁਣੀਏ ਕਿਸ ਕਹੀਏ। ਸੁਣਨ ਦੀ ਲੋੜ ਆ, ਇੱਕ ਦੂਜੇ ਨੂੰ ਸਮਝਣ ਦੀ ਲੋੜ ਆ। ਤੁਸੀਂ ਦੇਖੋ, ਦਿੱਲੀ ਦੇ ਹਾਕਮਾਂ ਨੇ ਦੋ ਧਾਰਾਵਾਂ ਸੀ, ਇੱਕ ਖਾਲਸਾ ਪੰਥ ਦੀ, ਇੱਕ ਕਮਿਊਨਿਸਟਾਂ ਦੀ। ਦੋਹੇ ਸਮਾਜ ਦੀ ਭਲਾਈ ਲਈ ਲੜਨ ਦਾ ਦਾਅਵਾ ਕਰਦੇ ਸੀ। ਦੋਹਾਂ ਦੇ ਟੀਚਿਆਂ 'ਚ ਸਮਾਨਤਾ ਬਹੁਤ ਸੀ। ਦੋਹਾਂ ਨੂੰ ਇੱਕ ਦੂਜੇ ਨਾਲ ਦੁਸ਼ਮਣੀ 'ਚ ਖੜਾਤਾ ਤੇ ਆਪ ਬੈਠੇ ਹੱਸੀ ਹੱਸੀ ਜਾਂਦੇ ਨੇ। 80 ਤੋਂ ਬਾਅਦ ਖਾਸ ਕਰਕੇ ਵਰਤਾਰਾ ਹੋਇਆ। ਸੋ ਇੱਕ ਦੂਜੇ ਨੂੰ ਸੁਣਨ ਤੇ ਸਮਝਣ ਦੀ ਲੋੜ ਆ, ਕਿਉਂਕਿ ਸਹੀ ਵਿਚਾਰਾਂ ਦੀ ਰੋਸ਼ਨੀ ਤੋਂ ਬਿਨਾਂ ਅਮਲ ਹਨੇਰੇ 'ਚ ਟੱਕਰਾਂ ਮਾਰਨਾ ਹੁੰਦਾ। ਸਾਡਾ ਦੁਖਾਂਤ ਇਹ ਹੋ ਗਿਆ ਕਿ ਅਸੀਂ ਸੁਣਨਾ ਸਮਝਣਾ ਬੰਦ ਕਰਤਾ, ਫਤਵੇਬਾਜ਼ੀ ਵਾਲੇ ਪਾਸੇ ਅਸੀਂ ਜ਼ਿਆਦਾ ਤੁਰ ਪਏ। ਵੱਡਾ ਅੰਦੋਲਨ ਘੜਨ ਲਈ ਏਕਤਾ ਬਹੁਤ ਵੱਡੀ ਜ਼ਰੂਰੀ ਆ। ਸਿਆਸਤ ਬਿਨਾਂ ਗੁਜ਼ਾਰਾ ਨਹੀਂ ਹੋਣਾ। ਇਹ ਕਹਿਣਾ ਕਿ ਸਿਆਸਤ ਤੋਂ ਉੱਪਰ ਉੱਠੋ ਜਾਂ ਇਹ ਕਹਿਣਾ ਚੋਣਾਂ ਨਾ ਲੜੋ, ਇਹ ਵੀ ਇੱਕ ਸਿਆਸਤ ਆ। ਹਰ ਇੱਕ ਗੱਲ 'ਚ ਸਿਆਸਤ ਆ, ਹਰ ਇੱਕ ਫੈਸਲਾ ਸਿਆਸਤ ਤੋਂ ਪ੍ਰੇਰਿਤ ਆ, ਪਰ ਸਾਡੇ ਕੋਲੇ ਸਰਬੱਤ ਦੇ ਭਲੇ ਦੀ ਸਿਆਸਤ ਦੀ ਲੋੜ ਆ, ਸਾਨੂੰ ਲੋਕ ਪੱਖੀ ਸਿਆਸਤ ਦੀ ਲੋੜ ਆ। ਉਹਦੇ ਖਾਤਰ ਆਪਸ ਦੇ ਵਿੱਚ ਸਿਰ ਜੋੜਨ ਦੀ ਲੋੜ ਆ। ਜਦੋਂ ਮਨ 'ਚ ਜੋਤ ਜਗ ਜਾਂਦੀ ਆ, ਅੰਦੋਲਨ ਖੜਾ ਹੋ ਜਾਂਦਾ, ਤਾਂ ਬਹੁਤ ਸਾਰੀਆਂ ਸਮਾਜਿਕ ਬੁਰਾਈਆਂ ਤੇ ਕੰਟਰੋਲ ਵੀ ਹੋ ਜਾਂਦਾ। ਜਦੋਂ ਤੱਕ ਹਾਕਮਾਂ ਦੀਆਂ ਨੀਤਾਂ ਨਹੀਂ ਬਦਲਦੀਆਂ, ਨੀਤੀਆਂ ਨਹੀਂ ਬਦਲਦੀਆਂ, ਫੈਸਲੇ ਨਹੀਂ ਬਦਲਦੇ, ਸਰਕਾਰੀ ਤੰਤਰ ਨੂੰ ਜਵਾਬਦੇਹ ਨਹੀਂ ਬਣਾਇਆ ਜਾਂਦਾ, ਲੋਕਾਂ ਦਾ ਇਕੱਠ, ਜਿਹਨੂੰ ਅਸੀਂ ਕਹਿੰਦੇ ਆ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਉਸ ਪਾਸੇ ਆਪਾਂ ਨਹੀਂ ਤੁਰਦੇ, ਗੱਲ ਨਹੀਂ ਬਣਨੀ। ਸੇਖੋਂ ਸਾਹਿਬ ਨੇ, ਸਾਡੇ ਪੁਰਾਣੇ ਸਾਥੀ ਤਰਸੇਮ ਜੋਧਾ ਸਾਹਿਬ ਨੇ, ਅਸੀਂ ਇਕੱਠੇ ਵਿਦਿਆਰਥੀ ਜਦੋਂ ਹੁੰਦੇ ਸੀ ਲੜਦੇ ਰਹੇ ਹਾਂ, ਚਾਹੇ ਅੱਡ ਅੱਡ ਧੜਿਆਂ ਦੇ ਵਿੱਚ ਸੀਗੇ। ਇਹਨਾਂ ਨੇ ਉੱਦਮ ਕੀਤਾ। ਇਸ ਉੱਦਮ ਨੂੰ ਇਕੱਠ ਵੀ ਹੋਣੇ ਚਾਹੀਦੇ ਨੇ, ਵੱਧ ਤੋਂ ਵੱਧ ਸੰਵਾਦ ਦੇਣ ਦਾ ਰੂਪ ਬਣਾਓ। ਅੱਜ ਵੀ ਜਿਵੇਂ ਇੱਕ ਮਤੇ ਦੇ ਵਿੱਚ ਕਿਹਾ ਗਿਆ, ਪੰਚਾਇਤਾਂ ਉਹ ਚੁਣੋ ਜਿਹੜੀਆਂ ਪਿੰਡ ਦੀਆਂ ਹੋਣ। ਕਾਂਗਰਸ ਦੀ ਪੰਚਾਇਤ, ਅਕਾਲੀ ਦੀ ਪੰਚਾਇਤ, ਭਾਜਪਾ ਦੀ ਪੰਚਾਇਤ, ਆਮ ਆਦਮੀ ਪਾਰਟੀ ਦੀ ਪੰਚਾਇਤ ਨਹੀਂ ਚੁਣਨੀ। ਇਹਨਾਂ ਨੇ ਹਰ ਥਾਂ ਤੇ ਸਿਆਸਤ ਘਸੇੜਤੀ, ਮੁੜ ਕੇ ਉਹਨਾਂ ਤੋਂ ਆਪਣੀ ਮਰਜ਼ੀ ਦੇ ਫੈਸਲੇ ਕਰਾਈ ਜਾਂਦੇ ਨੇ।
ਸੋ ਇਸ ਕਰਕੇ ਪਿੰਡਾਂ ਦੇ ਵਿੱਚ ਇਕੱਠੇ ਹੋਣਾ, ਨਸ਼ਿਆਂ ਤੋਂ ਵੀ ਬਚਾਅ ਕਰਨਾ, ਪਿੰਡ ਦੀਆਂ ਸਮੱਸਿਆਵਾਂ ਬਾਰੇ ਸਿਰ ਜੋੜ ਕੇ ਬੈਠਣਾ। ਉਹ ਲੋਕ ਜਿਹੜੇ ਸਭ ਤੋਂ ਪਿਛੜੇ ਹੋਏ ਨੇ, ਲਤਾੜੇ ਹੋਏ ਨੇ ਜਾਂ ਗਰੀਬ ਨੇ, ਉਹਨਾਂ ਦੀਆਂ ਸਮੱਸਿਆਵਾਂ ਨੂੰ ਪਹਿਲੀ ਤਰਜੀਹ ਦੇ ਕੇ ਹੱਲ ਕਰਨ ਵੱਲ ਵੀ ਤੁਰਨਾ। ਇਸ ਤਰ੍ਹਾਂ ਆਪਾਂ ਸਾਰੇ ਜੇ ਸਿਰ ਜੋੜ ਕੇ ਸੋਚਾਂਗੇ, ਵਧਾਂਗੇ, ਕੋਈ ਗੱਲ ਨਹੀਂ। ਪੰਜਾਬ ਆ ਜਿਹੜਾ ਨਾ, ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾ, ਬਹੁਤ ਵਾਰ ਇਹ ਦੱਬ ਕੇ ਉੱਠਿਆ। ਪੰਜਾਬ ਇੱਕ ਵੱਡੇ ਸੰਕਟ 'ਚ ਫਸਿਆ ਹੋਇਆ ਕਿਉਂਕਿ ਵੱਡੀ ਖੁਸ਼ਹਾਲੀ ਸੀ। ਇਹਦਾ ਹੱਲ ਜ਼ਰੂਰ ਹੋਊ। ਸਾਨੂੰ ਭਰੋਸਾ ਆਪਣੇ ਆਪ ਤੇ, ਸਾਡੇ ਗੁਰੂ ਸਾਹਿਬਾਨ ਤੇ ਜਾਂ ਜਿਹੜੇ ਵੀ ਸਾਡੇ ਰਹਿਬਰ ਨੇ ਉਹਨਾਂ ਤੇ ਰੱਖਣਾ ਚਾਹੀਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਜ਼ਿਆਦਾ ਸਮਾਂ ਲੈ ਗਿਆ, ਸਮਾਂ ਘੱਟ ਆ, ਬਹੁਤ ਸਾਰੇ ਬੁਲਾਰੇ ਨੇ ਬੋਲਣਾ, ਇਹਦੀ ਮਾਫੀ। ਜੈ ਸੰਘਰਸ਼, ਜੈ ਜਨਤਾ।